ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਰੋ ਨੋਟ, ਅੱਜ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਹੋਣ ਵਾਲੇ ਕਬੱਡੀ ਕੱਪ। ਤਾਂ ਕਰੋ ਨੋਟ ਦੋਸਤੋ, ਅੱਜ ਵਜਨੀ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਜੀ ਪਿੰਡ ਸੰਗਾਲਾ, ਜ਼ਿਲ੍ਹਾ ਮਲੇਰਕੋਟਲਾ ਵਿਖੇ। ਇੱਥੇ ਅੱਜ ਪੈਂਹਠ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। ਪਹਿਲਾ ਇਨਾਮ ਗਿਆਰਾਂ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕਿਆਸੀ ਸੌ ਰੁਪਏ ਦਿੱਤਾ ਜਾਵੇਗਾ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਮੁਕਤਸਰਾਬਾਦ, ਜ਼ਿਲ੍ਹਾ ਲੁਧਿਆਣਾ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਵੰਜਾ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਐਲ ਈ ਡੀਆਂ ਦਿੱਤੀਆਂ ਜਾਣਗੀਆਂ। ਤੇ ਨਾਲ ਹੀ ਇੱਥੇ ਅੱਜ ਸੱਤਰ ਕਿਲੋ ਭਾਰ ਦੇ ਮੈਚ ਵੀ ਕਰਵਾਏ ਜਾਣਗੇ। ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਈਆ, ਦੂਸਰਾ ਇਨਾਮ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ ਪੰਜਾਬੀ ਲਾਈਵ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਮੁਮਾਰਾ, ਜ਼ਿਲ੍ਹਾ ਫਰੀਦਕੋਟ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ, ਦੂਸਰਾ ਇਨਾਮ ਇੱਕੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਪੰਜ ਪੰਜ ਕਿਲੋ ਦੇਸੀ ਘਿਓ ਦਿੱਤਾ ਜਾਵੇਗਾ ਤੇ ਸੈਮੀਫਾਈਨਲ ਦੇ ਬੈਸਟਾਂ ਨੂੰ ਸਮਾਰਟ ਵਾਚਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ ਕਬੱਡੀ ਟੀਵੀ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਲੀਗ, ਦੁਆਬਾ ਕਬੱਡੀ ਲੀਗ ਦੀਆਂ ਟੀਮਾਂ ਦੇ ਮੈਚ ਕਰਵਾਏ ਜਾਣਗੇ ਪਿੰਡ ਨਿਮਾਂਜੀਪੁਰ ਨੇੜੇ ਸ਼ਾਹਕੋਟ ਵਿਖੇ। ਇੱਥੇ ਵੀ ਅੱਜ ਬਹੁਤ ਵਧੀਆ ਮੈਚ ਕਰਵਾਏ ਜਾਣਗੇ ਤੇ ਇਹ ਸਾਰੇ ਮੈਚ ਕਬੱਡੀ ਜੰਕਸ਼ਨ ਤੇ ਲਾਈਵ ਦਿਖਾਏ ਜਾਣਗੇ। ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ ਕਬੱਡੀ ਕੱਪ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।